ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤਾਂ ਨੂੰ ਬੇਨਤੀ ਆ ਵੀ ਇਹ ਬੇਨਤੀ 2-3 ਮਿੰਟ ਦੀ ਆ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਸੁਣਿਓ। ਤੇ ਅੱਜ ਆਪਾਂ ਪਿੰਡ ਭੈਣੀ ਬੜਿੰਗਾ ਵਿਖੇ ਜਿਹੜੇ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਚੱਲ ਰਹੀ ਹੈ, ਉਹਦੇ ਪ੍ਰਤੀ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਨੀ ਹੈ ਕਿ ਸੇਵਾ ਪਿਛਲੇ ਸਾਲ ਆਪਾਂ ਆਰੰਭ ਕੀਤੀ ਸੀ, ਦਰਬਾਰ ਸਾਹਿਬ ਸਜ ਕੇ ਤਿਆਰ ਹੋ ਚੁੱਕਿਆ, ਥੋੜੀ ਜੀ ਬਰੀਕੀ ਸੇਵਾ ਰਹਿੰਦੀ ਹੈ, ਉਹ ਸੰਗਤਾਂ ਦੇ ਸਹਿਯੋਗ ਦੇ ਨਾਲ, ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ ਆਪਾਂ ਸੇਵਾ ਮੁਕੰਮਲ ਕਰਨੀ ਹੈ। 5 ਦਸੰਬਰ ਨੂੰ ਗੁਰੂ ਸਾਹਿਬ ਦਾ ਪ੍ਰਕਾਸ਼ ਜਿਹੜਾ ਨਵੇਂ ਦਰਬਾਰ ਸਾਹਿਬ ਦੇ ਵਿੱਚ ਕਰਨਾ, ਉਹਦੇ ਵਾਸਤੇ ਜਿੰਨੀ ਕੁ ਸੇਵਾ ਅਧੂਰੀ ਹੈ ਉਹਦੇ ਵਾਸਤੇ ਕਈ ਸੰਗਤਾਂ ਵੱਲੋਂ, ਕਾਫੀ NRI ਵੀਰਾਂ ਵੱਲੋਂ ਨਗਰ ਦੇ ਵਿੱਚੋਂ ਸੇਵਾ ਆਈ ਹੈ, ਉਹਨਾਂ ਦੇ ਵੀ ਆਪਾਂ ਨਾਮ ਨਾਲ ਦੀ ਨਾਲ ਨਾਮ ਤੁਹਾਨੂੰ ਦੱਸਾਂਗੇ ਤੇ ਜਿਹੜੀ ਸੇਵਾ ਰਹਿੰਦੀ ਹੈ ਉਹਦੀ ਵੀ ਆਪਾਂ ਗੱਲਬਾਤ ਇਸ ਵੀਡੀਓ ਦੇ ਵਿੱਚ ਕਰਾਂਗੇ। ਸੋ ਸੰਗਤਾਂ ਨੂੰ ਬੇਨਤੀ ਹੈ ਵੀ ਬੇਨਤੀਆਂ ਜ਼ਰੂਰ ਪ੍ਰਵਾਨ ਕਰਨੀਆਂ। ਸੋ ਆਪਣਾ ਦਰਬਾਰ ਸਾਹਿਬ ਸਜ ਕੇ ਹਾਜ਼ਰ ਤਿਆਰ ਹੋ ਚੁੱਕਿਆ ਤੇ ਜਿਹੜੀ ਬਾਹਰ ਸੇਵਾ ਹੋਣੀ ਹੈ ਗੇਟਾਂ ਦੀ, ਆ ਤਿੰਨੇ ਗੇਟ ਨੇ ਲੱਗਣੇ ਆ। ਇਹ NRI ਵੀਰਾਂ ਦੇ ਵਿੱਚੋਂ ਇੱਕ ਵੀਰ ਨੇ ਗੁਪਤ ਰੂਪ ਦੇ ਵਿੱਚ ਗੇਟਾਂ ਦੀ ਸੇਵਾ ਭੇਜੀ ਹੈ। ਲੱਕੜ ਦੇ ਗੇਟ ਵਧੀਆ ਲੱਗਣੇ ਨੇਗੇ, ਤਕਰੀਬਨ 70,000 75,000 ਦੇ ਕਰੀਬ ਇਹਨਾਂ ਗੇਟਾਂ ਤੇ ਖਰਚਾ ਹੋਣਾ ਤੇ ਉਹ ਵੀ NRI ਵੀਰਾਂ ਵੱਲੋਂ ਮਾਇਆ ਭੇਜੀ ਗਈ ਹੈ ਗੁਪਤ ਰੂਪ ਦੇ ਵਿੱਚ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅਗਲੀ ਜਿਹੜੀ ਕਾਰ ਸੇਵਾ ਚੱਲ ਰਹੀ ਹੈ, ਉੱਪਰ ਬਾਲ ਪੱਟੀ ਛੱਤ ਤੇ ਹੋ ਰਹੀ ਹੈ ਤੇ ਨਾਲ ਹੀ ਕੰਧਾਂ ਦੇ ਉੱਤੇ ਸਾਰੇ ਬਾਲ ਪੱਟੀ ਕੀਤੀ ਜਾਣੀ ਹੈ। ਉਸ ਤੋਂ ਬਾਅਦ ਚ ਆਪਾਂ ਪੇਂਟ ਫੇਰ ਕਰਾਂਗੇ। ਹਲੇ ਤਕਰੀਬਨ ਆਪਾਂ ਇਕੱਲੀ ਬਾਲ ਪੱਟੀ ਦਾ ਹੀ ਕੰਮ ਜਿਹੜਾ ਸੇਵਾ ਤੋਰੀ ਹੋਈ ਹੈ, ਬਾਲ ਪੱਟੀ ਹੋ ਰਹੀ ਹੈ। ਇਹਦੇ ਵਾਸਤੇ ਵੀ ਸੰਗਤਾਂ ਵੱਲੋਂ ਕਾਫੀ ਸੇਵਾ ਆਈ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਵੱਡੀ ਸੇਵਾ ਜਿਹੜੀ ਹੈ ਉਹ ਹੈਗੀ ਆ ਬਿਜਲੀ ਦੀ ਸੇਵਾ। ਬਿਜਲੀ ਦੀ ਸੇਵਾ ਵਾਸਤੇ ਨਗਰ ਦੇ ਵਿੱਚੋਂ ਪੈਸੇ ਜੋ ਭੇਜੇ ਗਏ ਨੇ, ਆਪਣੀਆਂ ਕਿਰਤ ਕਮਾਈਆਂ ਨੂੰ ਸਫਲ ਕੀਤਾ ਗਿਆ। ਸਰਦਾਰ ਸੰਪੂਰਨ ਸਿੰਘ ਸੁਪੁੱਤਰ ਸਰਦਾਰ ਰੁਲੀਆ ਸਿੰਘ ਜੀ, ਇਹਨਾਂ ਨੇ ਪਿਛਲੇ ਸਾਲ ਵੀ ਬਹੁਤ ਵੱਧ ਚੜ੍ਹ ਕੇ ਸੇਵਾ ਕੀਤੀ ਸੀ। ਐਤਕੀ ਵੀ ਇਹਨਾਂ ਵੱਲੋਂ ਜਿਹੜੀ ਸੇਵਾ ਉਹ ਭੇਜੀ ਗਈ ਹੈ, 4000 ਰੁਪਏ ਸਰਦਾਰ ਸੰਪੂਰਨ ਸਿੰਘ ਸੁਪੁੱਤਰ ਸਰਦਾਰ ਰੁਲੀਆ ਸਿੰਘ ਜੀ ਉਹਨਾਂ ਵੱਲੋਂ ਭੇਜੇ ਗਏ ਨੇ। ਤੇ ਉਸ ਤੋਂ ਬਾਅਦ ਚ ਜਿਹੜੀ ਸੇਵਾ ਉਹ ਫੌਜੀ ਪ੍ਰਦੀਪ ਸਿੰਘ ਜੀ ਸੇਰੀ ਸੁਪੁੱਤਰ ਸਰਦਾਰ ਹਰਪਾਲ ਸਿੰਘ ਜੀ, ਉਹਨਾਂ ਵੱਲੋਂ ਵੀ 6200 ਰੁਪਏ ਭੇਜੇ ਗਏ ਨੇ। ਤੇ ਬੱਚੀ ਸਰੂਪ ਕੌਰ ਸੁਪੁੱਤਰੀ ਜਸਵਿੰਦਰ ਸਿੰਘ ਗੋਰਖੀ ਕੈਨੇਡਾ ਤੋਂ, ਇਹਨਾਂ ਵੱਲੋਂ ਪਿਛਲੇ ਸਾਲ ਵੀ ਬਹੁਤ ਵੱਧ ਚੜ੍ਹ ਕੇ ਖੁੱਲੇ ਦਿਲ ਦੇ ਨਾਲ ਸੇਵਾ ਕੀਤੀ ਗਈ ਸੀ ਤੇ ਐਤਕੀ ਵੀ ਇਹਨਾਂ ਵੱਲੋਂ 20,000 ਰੁਪਏ ਬਿਜਲੀ ਦੀ ਕਾਰ ਸੇਵਾ ਵਾਸਤੇ ਭੇਜੇ ਗਏ ਨੇ। ਤਕਰੀਬਨ ਆਪਣਾ 1.5 ਪੌਣੇ 2 ਲੱਖ ਦਾ ਖਰਚਾ ਜਿਹੜਾ ਬਿਜਲੀ ਤੇ ਆ ਜਾਣਾ, ਉਸ ਵਾਸਤੇ ਇਹਨਾਂ ਵੱਲੋਂ 20,000 ਰੁਪਏ ਬੱਚੀ ਸਰੂਪ ਕੌਰ ਸੁਪੁੱਤਰੀ ਸਰਦਾਰ ਜਸਵਿੰਦਰ ਸਿੰਘ ਗੋਰਖੀ ਕੈਨੇਡਾ ਵਾਲੇ ਉਹਨਾਂ ਵੱਲੋਂ ਭੇਜੇ ਗਏ ਨੇ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਧਰਮ ਸਿੰਘ ਜੀ ਸਾਬਕਾ ਸਰਪੰਚ, ਇਹਨਾਂ ਦੇ ਸਮੂਹ ਪਰਿਵਾਰ ਵੱਲੋਂ ਇਸ ਸੇਵਾ ਵਾਸਤੇ 31,000 ਰੁਪਏ ਦੀ ਸੇਵਾ ਭੇਜੀ ਗਈ ਹੈ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸਵਰਗਵਾਸੀ ਧਰਮ ਸਿੰਘ ਸਾਬਕਾ ਸਰਪੰਚ ਸਮੂਹ ਪਰਿਵਾਰ ਵੱਲੋਂ 31,000 ਰੁਪਏ ਭੇਜ ਕੇ ਆਪਣੀਆਂ ਕਿਰਤ ਕਮਾਈਆਂ ਨੂੰ ਸਫਲ ਕਰਕੇ ਚੱਲ ਰਹੀ ਕਾਰ ਸੇਵਾ ਦੇ ਵਿੱਚ ਹਿੱਸਾ ਪਾਇਆ ਗਿਆ। ਤੇ ਉੱਪਰ ਜਿਹੜਾ ਆਪਾਂ ਥੱਲੇ ਤਾਂ ਕੱਚਾ ਕੀਤਾ ਗਿਆ, ਆਪਾਂ ਬਾਅਦ ਵਿੱਚ ਫਰਸ਼ ਲਾਵਾਂਗੇ ਇਹ ਤੇ, ਜਾਂ ਟਾਇਲ ਲਾ ਦਾਂਗੇ ਜਾਂ ਆਪਾਂ ਪੱਥਰ ਲਾਵਾਂਗੇ। ਹੁਣ ਇਹਦੇ ਤੇ ਆਪਾਂ ਗੱਦੇ ਲਾਉਣੇ ਨੇਗੇ, ਗੱਦਿਆਂ ਦੀ ਸੇਵਾ ਵਾਸਤੇ ਵੀ ਮਾਇਆ ਚਾਹੀਦੀ ਆ ਤੇ ਉੱਤੇ ਵਿਛਾਈਆਂ ਆ ਜਾਣੀਆਂ ਨੇ। ਥੱਲੇ ਜਿਹੜਾ ਹੁਣ ਗੱਦੇ ਹੀ ਲੱਗਣੇ ਨੇ ਤੇ ਵਿਛਾਈਆਂ ਚਾਹੀਦੀਆਂ ਨੇ, ਕਿਉਂਕਿ ਥੱਲੇ ਕੱਚਾ ਹੋ ਚੁੱਕਿਆ, ਬਜਰੀ ਪਾਈ ਗਈ ਹੈ। ਤੇ ਉੱਪਰ ਹੁਣ ਆਪਾਂ ਜਿਹੜੀਆਂ ਪੌੜੀਆਂ ਨੇਗੀਆਂ, ਇਹਨਾਂ ਦੇ ਉੱਤੇ ਵੀ ਟਾਇਲ ਲੱਗਣੀ ਹੈ। ਉੱਪਰ ਟਾਇਲ ਲੱਗਣੀ ਸ਼ੁਰੂ ਹੋ ਗਈ। ਉੱਪਰ ਜਿਹੜਾ ਸੱਚਖੰਡ ਬਣਨਾ, ਇਹਦੇ ਵਿੱਚ ਆਪਾਂ ਜਿਹੜੀ ਟਾਇਲ ਦੀ ਸੇਵਾ ਸ਼ੁਰੂ ਕੀਤੀ ਗਈ ਹੈ ਸੰਗਤਾਂ ਦੇ ਸਹਿਯੋਗ ਦੇ ਨਾਲ। ਰੰਗਰੇਟੇ ਪਰਿਵਾਰਾਂ ਵੱਲੋਂ ਵੀ ਆਪਣੇ ਵਿੱਤ ਅਨੁਸਾਰ 11-1100 ਰੁਪਏ ਕਾਫੀ ਪਰਿਵਾਰਾਂ ਵੱਲੋਂ ਭੇਜੇ ਗਏ ਹੈ, ਉਹਨਾਂ ਦਾ ਵੀ ਧੰਨਵਾਦ ਹੈ। ਇੱਥੇ ਆਪਣਾ ਜਿਹੜਾ ਸੱਚਖੰਡ ਸਾਹਿਬ ਉੱਪਰ ਬਣਨਾ ਵਾ ਗੁਰੂ ਸਾਹਿਬ ਲਈ, ਇੱਥੇ ਟਾਇਲ ਦੀ ਸੇਵਾ ਸ਼ੁਰੂ ਹੋ ਚੁੱਕੀ ਹੈ। ਸੱਚਖੰਡ ਵਿੱਚ ਕੰਪਲੀਟ ਹੈ, ਸਾਈਡਾਂ ਤੇ ਲੱਗਣ ਵਾਲੀ ਰਹਿ ਗਈ ਜਿਹੜੀ ਸਕਾਟਿੰਗ ਹੁੰਦੀ ਹੈ। ਤੇ ਬਾਕੀ ਸੱਚਖੰਡ ਵਾਸਤੇ ਆਪਾਂ ਨੂੰ ਇੱਕ ਪਲੰਘ ਸਾਹਿਬ ਗੁਰੂ ਸਾਹਿਬ ਲਈ ਚਾਹੀਦੇ ਨੇ ਤੇ ਉਹਦਾ ਵੀ ਖਰਚਾ ਤਕਰੀਬਨ 15,000 ਦੇ ਕਰੀਬ ਖਰਚਾ, ਜਿੱਥੇ ਗੁਰੂ ਸਾਹਿਬ ਦਾ ਸੁੱਖ ਆਸਣ ਹੋਇਆ ਕਰਨਾ, ਜਿੱਥੇ ਗੁਰੂ ਸਾਹਿਬ ਦਾ ਸੁੱਖ ਆਸਣ ਹੋਇਆ ਕਰਨਾ, ਉੱਤੇ 15,000 ਰੁਪਏ ਦਾ ਖਰਚਾ ਉਹ ਪਲੰਘ ਸਾਹਿਬ ਤੇ ਆਉਣਾ। ਉਹ ਵੀ ਸੰਗਤਾਂ ਨੂੰ ਬੇਨਤੀ ਹੈ ਵੀ ਜੇ ਕੋਈ ਮਾਇਆ ਰਾਹੀਂ ਸੇਵਾ ਕਰਨੀ ਚਾਹੁੰਦਾ, ਉਹ ਮਾਇਆ ਭੇਜ ਸਕਦਾ। ਜੇ ਕੋਈ ਕਿਸੇ ਵੀ ਤਰ੍ਹਾਂ ਦਾ ਮਟੀਰੀਅਲ ਜੋ ਵੀ ਚਾਹੀਦਾ ਸਾਨੂੰ, ਸਾਥੋਂ ਪੁੱਛ ਕੇ, ਬਿਜਲੀ ਦਾ ਜਾਂ ਪੱਥਰ ਦਾ ਜਾਂ ਰੰਗ ਦਾ ਜਾਂ ਪਲੰਘ ਸਾਹਿਬ ਦਾ, ਜਾਂ ਇੱਥੇ ਇੱਕ ਜੰਗਲਾ ਲੱਗਣਾ, ਤੁਸੀਂ ਦੇਖ ਰਹੇ ਹੋ ਇੱਥੇ ਸਟੀਲ ਦਾ ਜੰਗਲਾ ਲਾਇਆ ਜਾਣਾ। ਇੱਥੇ ਵੀ ਤਕਰੀਬਨ ਇਸ ਜੰਗਲੇ ਦੇ ਉੱਤੇ 15,000 ਰੁਪਏ ਦਾ ਖਰਚਾ ਜਿਹੜਾ ਮਿਸਤਰੀ ਨੇ ਦੱਸਿਆ ਇਸ ਜੰਗਲੇ ਦਾ, ਇਹ ਵੀ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਹੋਣਾ। ਸੋ ਇਸ ਕਰਕੇ ਅਸੀਂ ਸੰਗਤਾਂ ਦੇ ਹੁਣ ਕੱਲੀ ਕੱਲੀ ਸੇਵਾ ਜਿਹੜੀ ਆਪਣੀ ਰਹਿੰਦੀ ਆ ਉਹ ਨੋਟਿਸ ਦੇ ਵਿੱਚ ਕਰਾਤੀ ਬਈ, ਤਾਂ ਕਿ ਆਪਾਂ 5 ਦਸੰਬਰ ਨੂੰ ਨਾ ਗੁਰੂ ਸਾਹਿਬ ਦਾ ਪ੍ਰਕਾਸ਼ ਨਵੇਂ ਦਰਬਾਰ ਸਾਹਿਬ ਦੇ ਵਿੱਚ ਕਰਨਾ ਤੇ 5 ਤਰੀਕ ਨੂੰ ਗੁਰੂ ਸਾਹਿਬ ਦਾ ਪ੍ਰਕਾਸ਼ ਕਰਕੇ 5 ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣਗੇ, 6 ਨੂੰ ਮੱਧ ਦੀ ਅਰਦਾਸ ਹੋਵੇਗੀ ਤੇ 7 ਨੂੰ ਭੋਗ ਪਾਏ ਜਾਣਗੇ। ਸਾਰੇ ਨਗਰ ਨਿਵਾਸੀਆਂ ਨੇ ਇੱਥੇ ਜ਼ਰੂਰ ਦਰਸ਼ਨ ਦੇਣ ਦੀ ਵੀ ਕਿਰਪਾਲਤਾ ਕਰਨੀ ਹੈ, ਨਵੇਂ ਦਰਬਾਰ ਸਾਹਿਬ ਦੇ ਦਰਸ਼ਨ ਵੀ ਕਰਨੇ ਨੇ। ਜੇ ਕੋਈ ਅਧੂਰੀ ਸੇਵਾ ਰਹਿੰਦੀ ਹੈ ਉਹ ਵੀ ਸਾਡੇ ਨੋਟਿਸ 'ਚ ਕਰਾਉਣੀ ਆ ਵੀ ਇਦਾਂ ਤੁਸੀਂ ਇੱਥੋਂ ਆਏ ਕਰ ਲਓ, ਕਿਉਂਕਿ ਸਾਰੇ ਨਗਰ ਦਾ ਸਾਂਝਾ ਕੰਮ ਆ, ਕਿਸੇ ਇਕੱਲੇ ਦਾ ਕੰਮ ਨਹੀਂ। ਤੇ ਇਸ ਕਰਕੇ 8 ਤਰੀਕ ਨੂੰ ਨਗਰ ਕੀਰਤਨ ਨਗਰ ਦੇ ਵਿੱਚ ਨਗਰ ਪਰਿਕਰਮਾ ਕਰਨਗੇ। ਜੇ ਕਿਸੇ ਨੇ ਕੋਈ ਖੁਸ਼ੀ ਦਾ ਸਮਾਗਮ ਰੱਖਣਾ, ਕੋਈ ਵਿਆਹ ਸ਼ਾਦੀ ਜਾਂ ਕੋਈ ਲੋਹੜੀ ਦਾ ਸਮਾਗਮ ਰੱਖਣਾ, ਉਹਨਾਂ ਨੂੰ ਬੇਨਤੀ ਹੈ ਵੀ 1-2 ਦਿਨ ਘਟਾ ਵਧਾ ਲਿਓ, ਤਾਂ ਕਿ 8 ਤਰੀਕ ਨੂੰ ਸਾਰੇ ਹੀ ਨਗਰ ਨਿਵਾਸੀ ਨਗਰ ਕੀਰਤਨ ਦੇ ਵਿੱਚ ਹੀ ਗੁਰੂ ਸਾਹਿਬ ਜੀ ਦੇ ਨਾਲ ਨਾਲ ਚੱਲ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ, ਇਤਿਹਾਸ ਸੁਣ ਕੇ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰ ਸਕਣ। ਸੋ ਇਹੀ ਬੇਨਤੀਆਂ ਕਰਨੀਆਂ ਸੀ ਤੇ ਇੰਨੀਆਂ ਕੁ ਸੇਵਾਵਾਂ ਆਪਣੀਆਂ ਅਧੂਰੀਆਂ ਨੇਗੀਆਂ ਤੇ ਬਾਕੀ ਰੰਗ ਦਾ ਵੀ ਕੰਮ ਚੱਲ ਰਿਹਾ, ਸੇਵਾਦਾਰ ਵੀਰ ਸੇਵਾ ਕਰ ਰਹੇ ਨੇ, ਸਾਰਿਆਂ ਦਾ ਹੀ ਧੰਨਵਾਦ ਕਰਦੇ ਆ। ਤੇ 5 ਤਰੀਕ ਨੂੰ ਆਪਾਂ ਇਹਦੀ ਸਾਰੀ ਸੇਵਾ ਜਿਹੜੀ ਆ ਉਹ ਮੁਕੰਮਲ ਕਰਨੀ ਹੈ। ਉਹ ਸੰਗਤਾਂ ਦੇ ਸਹਿਯੋਗ ਦੇ ਨਾਲ, ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਹੀ ਹੋਣੀ ਹੈ। ਸੋ ਸੰਗਤਾਂ ਨੇ ਬੇਨਤੀਆਂ ਪ੍ਰਵਾਨ ਕਰਨੀਆਂ, ਜਿਨ੍ਹਾਂ ਨੇ ਵੀ ਆਪਣੀਆਂ ਕਿਰਤ ਕਮਾਈਆਂ ਹਲੇ ਤੱਕ ਨਹੀਂ ਸਫਲੀਆਂ ਕੀਤੀਆਂ, ਕਿਉਂਕਿ ਪਿਛਲੇ ਸਾਲ ਸੰਗਤਾਂ ਵੱਲੋਂ ਸੇਵਾ ਆਈ ਸੀ ਤੇ ਇਹ ਨਾ ਹੋਵੇ ਵੀ ਆਪਾਂ ਪਿਛਲੇ ਸਾਲ ਜਿਵੇਂ ਕਹਿ ਦਈਏ ਵੀ ਸੇਵਾ ਭੇਜਤੀ ਸੀ, ਐਤਕੀ ਚਾਹੇ ਥੋੜੀ ਭੇਜ ਦਿਓ, ਥੋੜੀ ਤੋਂ ਥੋੜੀ ਸੇਵਾ ਕਰ ਦਿਓ ਤਾਂ ਕਿ ਸੰਗਤਾਂ ਦੇ ਸਹਿਯੋਗ।